ਹਾਂਜੀ ਪ੍ਰਧਾਨ ਜੀ, ਤੁਸੀਂ ਅ, ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਹੋ। ਇੱਕ ਜਿਹੜਾ ਅ, ਪੋਸਟ ਪਾਈ ਗਈ ਹੈ ਗੁਰਜੀਤ ਸਿੰਘ ਲਦਾਲ ਵੱਲੋਂ ਤੇ ਕਿ ਹਲਕਾ ਇੰਚਾਰਜ ਦੀ ਜਿਹੜੀ ਪੋਸਟ ਪਾਈ ਗਈ ਹੈ ਕਿ ਮੈਂ ਇੱਥੇ ਦਾ ਹਲਕਾ ਇੰਚਾਰਜ ਹਾਂ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪ੍ਰੋਫੈਸਰ ਸਾਹਿਬ ਜੋ ਹਲਕਾ ਇੰਚਾਰਜ ਪਟਿਆਲਾ ਨੇ ਲੋਕ ਸਭਾ ਦੇ, ਉਹਦੇ ਨਾਲ ਵੀ ਗੱਲ ਕਰੀ, ਉਹ ਕਹਿੰਦਾ ਨੇ ਕੋਈ ਉਹਨੂੰ ਕਿਹਾ ਨਹੀਂ ਹੈਗਾ। ਉਹ ਸੰਗਰੂਰ ਦਾ ਬੰਦਾ ਸੰਗਰੂਰ ਕੰਮ ਕਰੇ ਜਾ ਕੇ, ਸ਼ੁਤਰਾਣੇ ਦਾ ਦਾਖਲ ਦੇ ਹੀ ਨਹੀਂ ਸਕਦਾ ਉਹ।
ਹਾਂਜੀ।
ਉਰੇ ਅਸੀਂ ਟੀਮ ਬਣਾਈ ਹੋਈ ਜਿਹੜੀ, ਉਹ ਪ੍ਰੋਫੈਸਰ ਸਾਹਿਬ ਨਾਲ ਗੱਲ ਕਰਕੇ ਹਲਕਾ ਇੰਚਾਰਜ ਲਾਵਾਂਗੇ। ਉਹ ਦਫ਼ਤਰ ਖੋਲ੍ਹ ਕੇ ਪਾਤੜਾਂ ਤੇ ਪੱਕਾ ਲਾਵਾਂਗੇ ਤੇ ਉਰੇ ਦਫ਼ਤਰ ਸਾਨੂੰ ਇੱਕ ਅੱਗੇ ਖੋਲ੍ਹ ਰੱਖਿਆ, ਜੋ ਲੋੜ ਪੈਂਦੀ ਅਸੀਂ ਖੋਲ੍ਹਦੇ ਹਾਂ ਦਫ਼ਤਰ, ਜੋ ਕੋਈ ਕੰਮ ਹੁੰਦਾ।
ਇੱਥੇ ਹੈਗਾ ਤੁਹਾਡਾ ਦਫ਼ਤਰ?
ਹਾਂ, ਦਫ਼ਤਰ ਹੈਗਾ।
ਤੇ ਅ, ਗੁਰਜੀਤ ਸਿੰਘ ਦੀ ਇੱਥੇ ਕੀ ਅ, ਰ- ਹੋ- ਅ, ਰਹੀ ਹੈ, ਅ, ਕੀ ਹਲਕੇ ਦੇ ਵਿੱਚ ਕੀ ਵਿਚਾਰ ਰਹੇ ਨੇ?
ਜਦੋਂ ਦੀ ਐਮਐਲਏ ਟਿਕਟ ਮਿਲ ਗਈ, ਜਦੋਂ ਇਲੈਕਸ਼ਨ ਹੋ ਗਈ, ਉਦੋਂ ਬਾਅਦ ਆਈ ਨਹੀਂ ਹੈਗਾ।
ਹਾਂਜੀ,
ਹੁਣ ਪੋਸਟ ਪਾਉਣ ਦਾ ਫਾਇਦਾ ਕੀ ਹੈ?
ਇਲੈਕਸ਼ਨ ਲੜਨ ਤੋਂ ਬਾਅਦ ਆਇਆ ਨਹੀਂ?
ਆਈ ਨਹੀਂ ਹੈਗਾ।
ਪ੍ਰੋਫੈਸਰ ਸਾਹਿਬ ਐਮਪੀ ਦੀ ਇਲੈਕਸ਼ਨ ਲੜੇ ਨੇ, ਉਦੋਂ ਉਹ ਇੱਥੇ ਨਹੀਂ ਆਇਆ?
ਨਹੀਂ ਆਇਆ।
ਅੱਛਾ ਜੀ।
ਕੋਈ ਬਾਅਦ ਚ ਨਹੀਂ ਆਇਆ।
ਗੁਰਜੀਤ ਸਿੰਘ ਲਦਾਲ ਤੁਹਾਡੀ ਪਾਰਟੀ ਦਾ ਵਰਕਰ ਹੈ?
ਵਰਕਰ ਤਾਂ ਹੈਗਾ।
ਹਾਂਜੀ।
ਪਰ ਉਹ ਸੰਗਰੂਰ ਚ ਦਾਖਲ ਦੇਵੇ ਨਾ, ਉਹਦਾ ਹਲਕਾ ਦਿੜਬਾ ਪੈਂਦਾ, ਦਿੜਬੇ ਦਾਖਲ ਦੇਵੇ।
ਅੱਛਾ। ਉਹਦਾ ਜ਼ਿਲ੍ਹਾ ਸੰਗਰੂਰ ਹੈ।
ਜਿਹੜਾ ਸੰਗਰੂਰ ਆ, ਹਲਕਾ ਦਿੜਬਾ ਉਹਦਾ।
ਠੀਕ ਹੈ ਜੀ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਗੁਰਜੀਤ ਸਿੰਘ ਲਦਾਲ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨੇ, ਜਿਹੜੇ ਇਸ ਇਲਾਕੇ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦਿਨ ਰਾਤ ਮਿਹਨਤ ਕਰ ਰਹੇ ਨੇ। ਸੁਖ- ਸਰਦਾਰ ਸੁਖਵਿੰਦਰ ਸਿੰਘ ਪੱਤਰਕਾਰ, ਭਾਈ ਨਿਰਮਲ ਸਿੰਘ ਜੀ, ਕੁਲਵੀਰ ਸਿੰਘ ਜੀ ਤੇ ਆਪਣਾ ਗੁਰਚਰਨ ਸਿੰਘ ਗਰਾਇਆ ਸਹਿਜਪੁਰਾ ਸਾਹਿਬ ਸ਼ੁਤਰਾਣੇ ਤੋਂ ਨੇ, ਪਾਤੜਾਂ ਤੋਂ ਵੀ ਨੇ ਸਤਪਾਲ ਸਿੰਘ ਜੀ। ਸਾਰੇ ਵਰਕਰ ਦਿਨ ਰਾਤ ਮਿਹਨਤ ਕਰ ਰਹੇ ਨੇ। ਇਹ ਫੈਸਲਾ ਪ੍ਰੋਫੈਸਰ ਸਾਹਿਬ ਦਾ ਹੋਏਗਾ ਜਿਹਨੂੰ ਜ਼ਿਲ੍ਹਾ ਇੰਚਾਰਜ ਲਾਣਾ ਹੈ। ਸਾਡਾ ਦਫ਼ਤਰ ਪਹਿਲਾਂ ਵੀ ਘੱਗੇ ਖੁੱਲ੍ਹਿਆ ਹੈ। ਅਸੀਂ ਜਦੋਂ ਲੋੜ ਹੁੰਦੀ ਹੈ ਉੱਥੇ ਸਾਰਾ ਮਤਾ ਮੀਟਿੰਗਾਂ ਕਰਨੇ ਆ। ਵੈਸੇ ਅਸੀਂ ਆਪਣੇ, ਚਲੋ ਸਾਡੀ ਪਾਰਟੀ ਦੇ ਵਰਕਰ ਨੇ, ਪਿੱਛੇ ਉਹਨਾਂ ਨੇ ਇੱਕ ਐਮਐਲਏ ਦੀ ਚੋਣ ਵੀ ਲੜੀ ਸੀ, ਅਸੀਂ ਉਹਨਾਂ ਦੀ ਇੱਥੋਂ ਮਦਦ ਵੀ ਕੀਤੀ ਸੀ। ਉਹਨਾਂ ਦਾ ਫਰਜ਼ ਬਣਦਾ ਆਪਣੇ ਸੰਗਰੂਰ ਇਲਾਕੇ 'ਚ ਰਹਿ ਕੇ ਆਪਣਾ ਕੰਮ ਕਰਨ, ਆਪਣੀ ਮਿਹਨਤ ਕਰਨ, ਆਪਣੇ ਦਫ਼ਤਰ ਭਾਵੇਂ ਹਰ ਇੱਕ ਲਹਿਰੇ ਖੋਲ੍ਹਣ, ਸੁਨਾਮ ਖੋਲ੍ਹਣ, ਜਿੰਨੇ ਵੀ ਦਿੜਬੇ ਖੋਲ੍ਹਣ, ਉਹ ਆਪਣਾ ਕੰਮ ਉੱਥੇ ਕਰਨ। ਜੇ ਇੱਥੇ ਆਉਣਗੇ, ਉਹਨਾਂ ਦਾ ਅਸੀਂ ਬਿਲਕੁਲ ਬਾਈਕਾਟ ਕਰਾਂਗੇ। ਅਸੀਂ ਉਹਨਾਂ ਦੀ ਜਿਹੜੀ ਲਿਖਤੀ ਰੂਪ ਦੀ ਸ਼ਿਕਾਇਤ ਉਹ ਮਾਨ ਸਾਹਿਬ ਨੂੰ ਪਹੁੰਚਾਵਾਂਗੇ। ਉਸ ਵੀਰ ਅੱਗੇ ਬੇਨਤੀ ਕੀਤੀ ਜਾਂਦੀ ਹੱਥ ਬੰਨ੍ਹ ਕੇ ਵੀ ਜਿੰਨਾ ਵੀ ਆਪਣਾ ਕੰਮ ਹੈ ਸਾਡੇ ਹਲਕੇ 'ਚ ਕਰਨ ਦੀ ਬਜਾਏ, ਬਹੁਤ ਵਧੀਆ ਪੱਤਰਕਾਰ ਸਾਹਿਬ ਇੱਥੇ ਸਾਰਾ ਭਾਈ ਸਾਹਿਬ ਨਿਰਮਲ ਸਿੰਘ, ਸਾਰੇ ਸਿੰਘ ਬਹੁਤ ਬੜੀ ਵਧੀਆ ਜ਼ਿੰਮੇਵਾਰੀ ਨਾਲ ਕੰਮ ਕਰ ਰਹੇ ਨੇ। ਜੋ ਵੀ ਸਾਨੂੰ ਹੁਕਮ ਆਵੇਗਾ ਪ੍ਰੋਫੈਸਰ ਮਹਿੰਦਰਪਾਲ ਦਾ, ਅਸੀਂ ਇੰਚਾਰਜ ਲਾ ਕੇ ਆਪਣਾ ਦਫ਼ਤਰ ਖੋਲਾਂਗੇ। ਇੱਥੇ ਆਉਣ ਦੀ ਬਿਲਕੁਲ ਕਿਰਪਾਲਤਾ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਅ, ਕੁਲਵੀਰ ਸਿੰਘ ਜੀ, ਤੁਸੀਂ ਵੀ ਜ਼ਿਲ੍ਹੇ ਦੀ ਟੀਮ ਦੇ ਵਿੱਚੋਂ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਆਪਣੇ ਹਲਕੇ ਦੇ ਵਿੱਚ ਉਹ ਆਪਣੇ ਹਲਕੇ 'ਚ ਕੰਮ ਕਰਨ, ਇੱਥੇ ਦਖਲਅੰਦਾਜ਼ੀ ਨਾ ਦੇਣ।
ਹਾਂਜੀ
ਇੱਥੇ ਜੋ ਜਿਹੜੀ ਕਮੇਟੀ ਬਣੀ ਹੋਈ ਹੈ ਜਾਂ ਮੈਂਬਰ ਹੈਗੇ ਨੇ, ਉਹ ਆਪਣਾ ਕੰਮ ਵਧੀਆ ਠੀਕ ਠਾਕ ਤਰੀਕੇ ਨਾਲ ਚਲਾ ਰਹੇ ਨੇ।
ਹਾਂਜੀ। ਹਾਂਜੀ
ਤੇ ਬਾਕੀ ਦਫ਼ਤਰ ਇੱਥੇ ਹੈਗਾ, ਜਦੋਂ ਸਾਨੂੰ ਲੋੜ ਪੈਂਦੀ ਹੈ ਅਸੀਂ ਦਫ਼ਤਰ ਦੇ ਵਿੱਚ ਇਕੱਠੇ ਹੁੰਦੇ ਹਾਂ, ਕੋਈ ਗੱਲਬਾਤ ਹੁੰਦੀ ਹੈ ਕੋਈ ਕਿਸੇ ਤਰ੍ਹਾਂ ਦੀ ਵੀ, ਅਸੀਂ ਸਾਰੇ ਮਿਲ ਕੇ ਇਕੱਠੇ ਹੁੰਦੇ ਹਾਂ।
ਹਾਂਜੀ ਹਾਂਜੀ। ਜਿਵੇਂ ਉਹਨੇ ਕਿਹਾ ਹੈ ਕਿ ਕਿਸੇ ਨੂੰ ਵੀ ਕੋਈ ਕੰਮ ਦੀ ਜ਼ਰੂਰਤ ਹੈ, ਕੰਮ ਤੋਂ ਮਤਲਬ ਕਾਰਡ ਬਣਾਉਣਾ, ਚਿੱਠੀ ਬਣਾਉਣਾ ਜਾਂ ਕੋਈ ਹੋਰ ਕੰਮ, ਕੋਈ ਅਹੁਦਾ ਦੇਣਾ, ਤਾਂ ਉਹਦੇ ਲਈ ਵੀ ਕਹਿੰਦਾ ਵੀ ਮੈਨੂੰ ਮਿਲੋ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਉਹਨਾਂ ਨੂੰ ਜਿੰਨਾ ਕੁ ਉਹ ਆਪਣੇ ਇਲਾਕੇ 'ਚ ਕੰਮ ਕਰਦੇ ਨੇ, ਅਸੀਂ ਕਰਦੇ ਹਾਂ ਇਲਾਕੇ 'ਚ, ਅ, ਅਸੀਂ ਵੀ ਮਾਨ ਸਾਹਿਬ ਕੋਲ ਜਾਂਦੇ ਹਾਂ, ਪ੍ਰੋਫੈਸਰ ਸਾਹਿਬ ਕੋਲ ਜਾਂਦੇ ਹਾਂ ਤੇ ਇਹਨਾਂ ਨੂੰ ਉਹਨਾਂ ਨੂੰ ਮਿਲਦੇ ਹਾਂ।
ਹਾਂਜੀ। ਹਾਂਜੀ।
ਵੀ ਇਹਦਾ ਮਤਲਬ ਪ੍ਰੋਫੈਸਰ ਸਾਹਿਬ ਤੋਂ ਉੱਪਰ ਹੋ ਗਏ ਉਹ ਜ- ਵੀ ਪ੍ਰੋਫੈਸਰ ਸਾਹਿਬ ਵੀ ਸਾਡਾ ਬੇਨਤੀ ਹੈ ਸਾਡੀ ਵੀ ਰਿਕੁਐਸਟ ਹੈ ਵੀ ਤੁਸੀਂ ਆਪਣਾ ਕੰਮ ਉੱਧਰ ਕਰੀ ਚੱਲੋ, ਸਾਡੇ ਦੇ ਵਿੱਚ ਦਖਲਅੰਦਾਜ਼ੀ ਨਾ ਦਿਓ।
ਬਿਲਕੁਲ ਪਾਵਾਂਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ੁਤਰਾਣੇ ਹਲਕੇ ਦੇ ਆਪਣਾ ਇੱਥੇ ਪਾਤੜਾਂ ਵਿੱਚ ਬੈਠੇ ਹਾਂ ਤੇ ਉਹ ਆਪਾਂ ਇੱਕ ਪੋਸਟ ਪਾਈ ਏ ਪਹਿਲਾਂ ਆਪਣੀ ਇੱਥੋਂ ਸੀਟ ਤੋਂ ਗੁਰਜੀਤ ਸਿੰਘ ਐਮ ਐਲ ਏ ਸੀਟ 'ਤੇ ਲਦਾਲ ਤੋਂ ਉੱਥੇ ਲੜ ਕੇ ਗਿਆ ਉਹ ਸੀਟ 'ਤੇ ਆਪਣੀ ਵੋਟਾਂ ਵਾਸਤੇ, ਅਤੇ ਉਦੋਂ ਬਾਅਦ ਉਹਨੇ ਕੋਈ ਇੱਥੇ ਵੀ ਆਪ ਸ਼ੁਤਰਾਣੇ ਹਲਕੇ ਵਿੱਚ ਕੋਈ ਐਸਾ ਵਰਕ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ ਅਤੇ ਉਹ ਬਾਰ-ਬਾਰ ਵੀ ਪੋਸਟਾਂ ਪਾਈ ਜਾਂਦਾ ਹੈ ਇੱਥੋਂ ਦੀਆਂ, ਅਤੇ ਉਹਦਾ ਕੋਈ ਇੱਥੋਂ ਦਾ ਵਜੂਦ ਨਹੀਂ ਹੈਗਾ, ਕੋਈ ਉੱਥੋਂ ਦਾ ਕੋਈ ਉਹ ਨਹੀਂ ਹੈਗਾ। ਉਸ ਸੰਗਰੂਰ ਹਲਕਾ ਉਹਨੂੰ ਪੈਂਦਾ, ਸੰਗਰੂਰ ਜ਼ਿਲ੍ਹਾ ਪੈਂਦਾ ਉਹਨੂੰ, ਅਤੇ ਸੰਗਰੂਰ ਜ਼ਿਲ੍ਹੇ ਵਿੱਚ ਗੁਰਜੀਤ ਸਿੰਘ ਖਾਲਸਾ ਕੁਛ ਵੀ ਆਪਣਾ ਉੱਥੇ ਹਲਕੇ ਵਿੱਚ ਸਾਰੇ ਜ਼ਿਲ੍ਹੇ ਵਿੱਚ ਆਪਣਾ ਕੰਮ ਕਰ ਸਕਦਾ ਹੈ, ਉੱਥੇ ਵਰਕ ਕਰ ਸਕਦਾ ਹੈ। ਇੱਥੋਂ ਦੀ ਸਾਡੀ ਟੀਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਮਾਨ ਪਾਰਟੀ ਜਿਹੜੀ ਸਾਡੀ ਇਹ ਸਾਰੀ ਸਾਡੀ ਜਥੇਬੰਦੀ ਸਾਰੀ ਇੱਥੇ ਅਸੀਂ ਰਲ ਕੇ ਸਾਰਾ ਇੱਥੋਂ ਦਾ ਕੰਮ ਕਰਨੇ ਪਏ ਆ। ਇੱਥੋਂ ਵਾਸਤੇ ਅਸੀਂ ਆਪ ਪਾਰਟੀ ਵਾਸਤੇ ਜਿੱਥੋਂ ਵੀ ਜੋ ਵੀ ਕੰਮ ਹੋਇਆ ਅਸੀਂ ਆਪ ਕਰਾਂਗੇ, ਅਤੇ ਗੁਰਜੀਤ ਵਾਸਤੇ ਕੋਈ ਇੱਥੇ ਉਹ ਨਹੀਂ ਹੈਗਾ ਅਤੇ ਅਸੀਂ ਇਸ ਪਾਤੜਾਂ ਵਿੱਚ ਦਫ਼ਤਰ ਖੋਲ੍ਹਾਂਗੇ, ਆਪ ਹੀ ਸਾਡੀ ਪਾਰਟੀ ਖੋਲ੍ਹੇਗੀ, ਅਸੀਂ ਸਾਰੀ ਜਥੇਬੰਦੀ ਸਾਡੀ ਰਲ ਕੇ। ਅਤੇ ਜਿਵੇਂ ਹੁਣ ਮੇਰੇ ਨਾਲ ਨਿਰਮਲ ਸਿੰਘ ਬੈਠਾ ਹੈ, ਮੀਤ ਪ੍ਰਧਾਨ ਨੇ ਜ਼ਿਲ੍ਹੇ ਦਾ, ਪਟਿਆਲਾ ਜ਼ਿਲ੍ਹੇ ਦਾ, ਅਤੇ ਮੈਂ ਸੀਨੀਅਰ ਮੀਤ ਪ੍ਰਧਾਨ ਨਿਰਮਲ ਸਿੰਘ ਘੱਗਾ, ਇਹ ਮੇਰੇ ਨਾਲ ਬੈਠੇ ਨੇ, ਅਤੇ ਮੈਂ ਗੁਰਚਰਨ ਸਿੰਘ ਅਤੇ ਜੋ ਆਪਣਾ ਇੱਥੋਂ ਦਾ ਜਨਰਲ ਸਕੱਤਰ ਪਟਿਆਲੇ ਜ਼ਿਲ੍ਹੇ ਦਾ, ਪ੍ਰੋਫੈਸਰ ਸਾਹਿਬ ਨੇ ਸਾਨੂੰ ਅਹੁਦੇ ਦਿੱਤੇ ਹੋਏ ਨੇ, ਅਤੇ ਅਸੀਂ ਮੇਰੇ ਨਾਲ ਆਪਣਾ ਬੈਠਾ ਹੈ ਆਪਣਾ ਸੁਖਵਿੰਦਰ ਸਿੰਘ ਦਗਾਲ, ਅਤੇ ਇਹ ਸਾਰੇ ਅਸੀਂ ਇੱਥੋਂ ਦੇ ਹੋਰ ਸਾਰੇ ਜਿੰਨੀ ਸਾਡੀ ਟੀਮ ਹੈਗੀ, ਸਾਰੇ ਵਰਕਰ ਨੇ ਸਾਰੇ ਪਾਤੜਾਂ ਦੇ, ਘੱਗੇ ਦੇ, ਜਿੰਨੇ ਸਾਡੀ ਆਪਣੀ ਜਥੇਬੰਦੀ ਹੈ, ਅਸੀਂ ਸਾਰੇ ਕੇ ਇੱਥੇ ਰਲ ਕੇ ਕੰਮ ਕਰਾਂਗੇ ਅਤੇ ਕੰਮ ਕਰਨੇ ਪਏ ਅਸੀਂ ਸ਼ੁਰੂ ਤੋਂ ਲੱਗ ਕੇ ਹੀ। ਹੁਣ ਮੇਰੇ ਨਾਲ ਹੀ ਇਹ ਗੁਰਜੀਤ ਰਿਹਾ ਹੈ, ਸਾਰਾ ਗੱਡੀ 'ਤੇ ਮੇਰਾ ਸਾਰਾ ਕੰਮ ਅਸੀਂ ਨਾਲ ਕੀਤਾ ਹੈ। ਇਹਨੇ ਕੋਈ ਖਰਚਾ ਵੀ ਸਾਰਾ ਆਪਣਾ ਪੱਲੋਂ ਲਾਇਆ ਇੱਥੋਂ ਆ ਕੇ ਅਤੇ ਆਪਣਾ ਚੋਣ ਇਹ ਉਦੋਂ ਮੁੜ ਕੇ ਇਹਨੇ ਦਰਸ਼ਨ ਨਹੀਂ ਦਿੱਤੇ, ਇੱਥੇ ਆ ਕੇ ਮੁੜ ਕੇ ਆਇਆ ਹੀ ਨਹੀਂ ਹੈਗਾ ਉਦੋਂ ਮੁੜ ਕੇ। ਤੇ ਹੁਣ ਇਹ ਦਫ਼ਤਰ ਖੋਲ੍ਹਣ ਨੂੰ ਕਹਿੰਦਾ ਵੀ ਇਹਦਾ ਦਫ਼ਤਰ ਖੋਲ੍ਹਣ ਦਾ ਕੋਈ ਤੁਕ ਨਹੀਂ ਬਣਦੀ ਇੱਥੇ ਪਟਿਆਲੇ ਆਪਣਾ ਪਾ- ਪਾਤੜਾਂ ਵਿੱਚ, ਪਰ ਅਸੀਂ ਦਫ਼ਤਰ ਹੀ ਖੋਲ੍ਹਾਂਗੇ ਇੱਥੋਂ ਦਾ। ਜੋ ਕਿਸੇ ਨੂੰ ਵੀ ਆਪਣਾ ਸ਼ੁਤਰਾਣੇ ਹਲਕਿਆਂ ਨੂੰ ਕਿਸੇ ਵਾਸਤੇ ਕੋਈ ਕੰਮ ਹੋਵੇ, ਬਣਵਾਉਣ ਵਾਸਤੇ ਦਫ਼ਤਰ ਜਾਣਾ ਹੋਵੇ, ਕੁਛ ਵੀ, ਸਾਡੇ ਨਾਲ ਸੰਪਰਕ ਕਰੋ, ਅਸੀਂ ਆਪਣਾ ਉਹਨਾਂ ਦਾ ਕੰਮ ਕਰਵਾਵਾਂਗੇ। ਕੋਈ ਵੀ ਕੰਮ ਹੋਏਗਾ, ਅਸੀਂ ਘੱਗੇ ਵਿੱਚ ਵੀ ਦਫ਼ਤਰ ਖੋਲ੍ਹਾਂਗੇ ਅਤੇ ਇੱਕ ਪਾਤੜਾਂ ਵਿੱਚ ਖੋਲ੍ਹਾਂਗੇ ਅਤੇ ਸਾਰੀ ਟੀਮ ਅਸੀਂ ਰਲ ਕੇ।
ਕੀ ਨੰਬਰ ਕਿੰਨਾ ਤੁਹਾਡਾ? ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈ ਜੀ ਤਰਾਨਵੇਂ ਪੰਜ ਸੌ ਤਿਹੱਤਰ ਜ਼ੀਰੋ ਅਠਾਈ ਅਠਵੰਜਾ, ਤਰਾਨਵੇਂ ਪੰਜ ਸੌ ਤਿਹੱਤਰ ਜ਼ੀਰੋ ਅਠਾਈ ਅਠਵੰਜਾ ਮੇਰਾ ਫੋਨ ਨੰਬਰ ਹੈ।
ਇੱਕ ਵਾਰੀ ਹੋਰ ਬੋਲ ਦਿਓ।
ਕੋਈ ਸਾਡੇ ਨਾਲ ਜਾਂ ਮੇਰੇ ਨਿਰਮਲ, ਸਾਡੇ ਭਾਈ ਸਾਹਿਬ ਨਿਰਮਲ ਸਿੰਘ ਨਾਲ ਅਤੇ ਸੁਖਵਿੰਦਰ ਸਿੰਘ ਨਾਲ ਜਾਂ ਸਾਰੀ ਟੀਮ ਨਾਲ ਵੀ ਤੁਸੀਂ ਸਾਰਾ ਸੰਪਰਕ ਕਰ ਸਕਦੇ ਹੋ। ਇੱਥੇ ਸਾਰਿਆਂ ਨਾਲ ਸਾਡੇ ਅਸੀਂ ਰਲ ਮਿਲ ਕੇ ਸਾਰੇ ਇੱਥੇ ਪਾਰਟੀ ਨੂੰ ਚਲਾਉਂਦੇ ਪਏ ਹਾਂ, ਬਹੁਤ ਵਧੀਆ ਅਸੀਂ ਵਰਕ ਕਰਨੇ ਪਏ ਹਾਂ। ਅਤੇ
ਤੁਹਾਡਾ ਕਿੰਨਾ ਨੰਬਰ ਹੈ ਜੀ?
ਬਿਆਸੀ ਅੱਠ ਸੌ ਅਠਾਸੀ ਬਵੰਜਾ ਦੋ ਸੌ ਇਕਵੰਜਾ, ਬਿਆਸੀ ਅੱਠ ਸੌ ਅਠਾਸੀ ਬਵੰਜਾ ਦੋ ਸੌ ਇਕਵੰਜਾ।
ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ।
ਅਤੇ ਇਹ ਵੀ ਆਪਣਾ ਵੀ ਅਸੀਂ ਕਹਿੰਦੇ ਪਏ ਵੀ ਸਾਰਿਆਂ ਨੂੰ ਵੀ ਇਹ ਬੇਨਤੀ ਇਹਦੇ ਬਾਰੇ ਵੀ ਇਹਦੇ ਗੁੰਮਰਾਹ ਨਾ ਹੋਇਆ ਜੇ। ਕੋਈ ਵੀ ਕੰਮ ਹੋਏਗਾ, ਕਿਸੇ ਨੇ ਕਾਰਡ ਬਣਾਉਣਾ ਹੋਵੇ, ਕਈ ਆਪਣਾ ਆਪਣਾ ਸਾਡੇ ਵਰਕਰ ਨੇ ਜਾਂ ਕੋਈ ਉੱਥੋਂ ਦਾ ਕੋਈ ਵੀ ਹੋਵੇ, ਆਪਣਾ ਸ਼ੁਤਰਾਣੇ ਹਲਕੇ ਤੋਂ ਕਾਰਡ ਬਣਾਉਣ ਵਾਸਤੇ, ਹੋਰ ਕੋਈ ਵੀ ਕੰਮ ਹੋਵੇ, ਕਿਤੋਂ ਜਾਣ ਵਾਸਤੇ ਸਾਡੇ ਨਾਲ ਸੰਪਰਕ ਕਰੋ ਅਤੇ ਅਸੀਂ ਤੁਹਾਡਾ ਕੰਮ ਕਰਵਾਵਾਂਗੇ। ਅਤੇ ਗੁਰਜੀਤ ਸਿੰਘ ਬਾਹਰ ਦਾ ਹੈ, ਉਹਦਾ ਸੰਗਰੂਰ ਜ਼ਿਲ੍ਹਾ ਪੈਂਦਾ ਹੈ, ਉਹ ਸੰਗਰੂਰ ਜ਼ਿਲ੍ਹੇ ਜਿਉਂ ਸਦਕੇ ਉੱਥੇ ਐਮ ਐਲ ਏ ਸੀਟ ਲੜੇ, ਜੋ ਕੁਛ ਮਰਜ਼ੀ ਉੱਥੇ ਕਰੇ, ਉਹ ਆਪਣਾ ਕਰ ਸਕਦਾ। ਇੱਥੇ ਉਹਦਾ ਕੋਈ ਪਟਿਆਲੇ ਜ਼ਿਲ੍ਹੇ ਵਿੱਚ ਉਹਦਾ ਕੋਈ ਉੱਥੋਂ ਦਾ ਵਜੂਦ ਨਹੀਂ ਹੈਗਾ। ਆ ਵਧਾਵਾ ਸਿੰਘ ਨਾਲ ਵੀ ਗੱਲ ਹੋਈ ਸੀ ਉਦੋਂ ਸਾਡੀ, ਇੱਥੇ ਵੀ ਆਪਣਾ ਆਪਣਾ ਸ਼ੁਤਰਾਣੇ ਦੇ ਵਿੱਚ ਸਾਡੀ ਮੀਟਿੰਗ ਹੋਈ ਸੀ ਬਹੁਤ ਸਾਰੀ, ਜਿੰਨੀ ਜਥੇਬੰਦੀ ਆਈ ਸੀ ਉੱਥੇ, ਉਹਦੇ ਵਿੱਚ ਵੀ ਸਾਰਿਆਂ ਨੇ ਇਹ ਕਿਹਾ ਸੀਗਾ ਵੀ ਗੁਰਜੀਤ ਸਿੰਘ ਹੁਣ ਤੋਂ ਵੀ ਵੋਟਾਂ ਵਿੱਚ ਕੋਈ ਖਾਸ ਉਹ ਨਹੀਂ ਹੋਇਆ, ਵੀ ਅਸੀਂ ਆਪਣਾ ਇੱਥੋਂ ਹੀ ਆਪ ਕਰਾਂਗੇ ਵਰਕਰ, ਜੋ ਕਰਾਂਗੇ ਇੱਥੋਂ ਕੰਮ ਅਸੀਂ ਆਪ ਕਰਾਂਗੇ। ਵਧਾਵਾ ਸਿੰਘ ਵੀ, ਜਿਵੇਂ ਕੁਲਦੀਪ ਸਿੰਘ ਸ਼ੇਰਗੜ੍ਹ ਹੋ ਗਿਆ, ਸਾਰੇ ਜਿਵੇਂ ਸਤਪਾਲ ਸਿੰਘ ਹੋ ਗਿਆ ਇੱਥੋਂ ਦਾ ਗਰੇਵਾਲ, ਪਿਆਰਾ ਸਿੰਘ ਬਾਈ ਅਤੇ ਹੋਰ ਬੜੇ ਵਰਕਰ ਨੇ, ਹੁਣ ਮੈਨੂੰ ਨਾਂ ਇਹਨਾਂ ਸਾਰਿਆਂ ਦੇ ਨਹੀਂ ਯਾਦ। ਅਸੀਂ ਜਥੇਬੰਦੀ ਸਾਰਿਆਂ ਨੂੰ ਇੱਕ ਦਿਨ ਰਲ ਕੇ ਸਾਰੇ ਜਥੇਬੰਦੀਆਂ ਦੀ ਕਰਕੇ ਸੀ ਅਤੇ ਉਹ ਵੀ ਅਸੀਂ ਪੋਸਟ ਪਾਵਾਂਗੇ ਬਾਅਦ ਵਿੱਚ। ਅਤੇ ਹੋਰ
ਅਮਰੀਕ ਸਿੰਘ ਹੋ ਗਏ ਜੀ ਘੱਗੇ ਤੋਂ, ਸੀਨੀਅਰ ਸਤਨਾਮ ਸਿੰਘ।
ਹਾਂਜੀ ਹਾਂ, ਇੱਕ ਅੱਗੇ ਤੋਂ ਆਪਣਾ ਅਤੇ ਸਤਨਾਮ ਸਿੰਘ ਅਤੇ ਸਾਰੇ ਵਰਕਰ ਜਿਹੜੇ ਨੇ ਉਹਨਾਂ ਨੂੰ ਅਸੀਂ ਬਾਅਦ 'ਚ ਵੀ ਪੋਸਟ ਪਾਵਾਂਗੇ। ਪਰ ਇਹੀ ਆ ਵੀ ਉਹਨੂੰ ਵੀ ਬੇ ਬੇਨਤੀ ਕਰਨੇ ਆ ਗੁਰਜੀਤ ਸਿੰਘ ਨੂੰ, ਭਾਈ ਸਾਹਿਬ ਤੂੰ ਖਾਲਸਾ ਜੀ ਆਪਣਾ ਸੰਗਰੂਰ ਹਲਕੇ ਜ਼ਿਲ੍ਹੇ ਵਿੱਚ ਆ ਕੇ ਤੂੰ ਆਪਣਾ ਜੋ ਸਦਕੇ ਉੱਥੇ ਕੰਮ ਕਰੋ, ਇੱਥੇ ਅਸੀਂ ਆਪ ਸੰਭਾਲਾਂਗੇ, ਇੱਥੋਂ ਦੀ ਕਮਾਨ ਅਸੀਂ ਆਪ ਕੰਮ ਕਰਾਂਗੇ, ਪਰ ਕਰਨੇ ਪਏ ਅਸੀਂ ਇੱਥੋਂ ਦਾ ਕੰਮ ਜਿਹੜਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਹਾਂ, ਵਾਹਿਗੁਰੂ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।